ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਇੱਥੇ ਟਾਈਮ ਹੋ ਗਿਆ ਸੀਗਾ ਸ਼ਾਮ ਦੇ ਪੰਜ ਵਜੇ ਦਾ ਤੇ ਇੱਥੇ ਆਪਾਂ ਪਸ਼ੂਆਂ ਨੂੰ ਨਵਾ ਕੇ ਬਾਹਰ ਬੰਨ੍ਹ ਦਿੱਤਾ ਸੀਗਾ ਤੇ ਹੁਣ ਆਪਾਂ ਕਰ ਦਾਂਗੇ ਅੰਦਰ ਸਫਾਈ। ਤੇ ਝੋਟੀ ਆਪਣੀ ਸੂਣ ਵਾਲੀ ਹੈ ਜੀ, ਕਿਉਂਕਿ ਇਸ ਤੇ ਹੁਣ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋ ਗਏ ਸੀ ਤੇ ਅੱਜ ਅਠਾਈ ਤਰੀਕ ਨੂੰ ਇਹ ਦੀ ਗਿਆਰਾਂ ਦਿਨ ਉੱਤੇ ਹੋ ਗਏ। ਇਹ ਚੌਦਾਂ ਜਾਂ ਪੰਦਰਾਂ ਦਿਨ ਉੱਤੇ ਲੈਂਦੀ ਹੈਗੀ, ਬਸ ਦੋ ਜਾਂ ਤਿੰਨ ਦਿਨ 'ਚ ਇਹ ਸੂ ਜੂਗੀ ਤੇ ਆਪਾਂ ਉਹ ਬਲੌਗ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਵੀ ਆਪਾਂ ਆਪਣੇ ਪਸ਼ੂਆਂ ਦੇ ਕਿਹੜੇ ਕਿਹੜੇ seman ਲਵਾਏ ਹੋਏ ਨੇ। ਤੇ ਜਿਹੜੀ ਆਪਣੀ ਇਹ ਪਹਿਲੀ ਮੈਂਸ ਹੈਗੀ ਤੇ ਪੰਜ ਸੂਏ ਸੂਗੀ ਤੇ ਇਸ ਬਾਰੇ ਛੇਵੇਂ ਸੂਏ ਸੂਗੀ, ਤਾਂ ਇਹਦੇ ਪਹਿਲਾਂ ਪੰਜ ਕੱਟੇ ਆਏ ਨੇਗੇ ਤੇ ਇਸ ਵਾਰ ਦੇਖੋ ਕੀ ਦਊਗੀ। ਤੇ ਇਸ ਵਾਰ ਆਪਾਂ ਇਸ 'ਤੇ ਅਰਜਨ ਕੁੰਗੜ ਦਾ seman ਲਵਾਏਗਾ। ਤੇ ਜਿਹੜੀ ਇਹ ਆਪਣੀ ਸੂਣ ਵਾਲੀ ਝੋਟੀ ਹੈਗੀ, ਇਹ ਹੁਣ ਸੂਗੀ ਤੀਜੇ ਸੂਏ। ਪਹਿਲੇ ਸੂਏ ਨੇ ਕੱਟੀ ਦਿੱਤੀ ਸੀਗੀ ਤੇ ਦੂਜੇ ਸੂਏ ਕੱਟਾ ਦਿੱਤਾ ਸੀਗਾ। ਤੇ ਇਸ 'ਤੇ ਇਸ ਵਾਰ ਆਪਾਂ ਲਵਾਇਆ ਹੈਗਾ ਧੰਨਾ ਦਾ seman, ਜਿਹੜਾ ਕਿ ਹਿਸਾਰ ਸਪਰਮ ਬਾਇਓਟੈਕ ਵਾਲਿਆਂ ਦਾ ਹੈਗਾ, ਤੇ ਇਸ 'ਤੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇਗੇ, ਤਾਂ ਕਰਕੇ ਆਪਾਂ ਇਸ ਦਾ seman ਹੀ ਵਰਤਿਆ ਸੀਗਾ। ਬਾਕੀ ਅੱਗੇ ਰਿਜ਼ਲਟ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਜਿਹੜੀ ਆਪਣੀ ਅੱਗੇ ਆ ਗਈ ਪਹਿਲੀ ਝੋਟੀ, ਤੇ ਆਪਣੀ ਇਹ ਝੋਟੀ ਪਹਿਲੇ ਸੂਏ ਸੂਈ ਹੋਈ ਹੈਗੀ ਤੇ ਹੁਣ ਦੂਜੇ ਸੂਏ ਵਾਸਤੇ ਗੱਭਣ ਹੈਗੀ। ਤੇ ਇਹਦੇ ਆਪਾਂ ਥੋੜ੍ਹੀ ਜਿਹੀ ਲੇਟ ਏ ਆਈ ਕਰਵਾਈ ਹੈਗੀ, ਕਿਉਂਕਿ ਜਦੋਂ ਇਹ ਪਹਿਲੇ ਸੂਏ ਸੂਈ ਸੀਗੀ ਤਾਂ ਇਸ 'ਤੇ ਇਨਫੈਕਸ਼ਨ ਹੋ ਗਈ ਸੀ ਤੇ ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਬਿਮਾਰ ਵੀ ਰਹੀ ਸੀ ਤੇ ਇੰਨਾ ਦੁੱਧ 'ਤੇ ਪਹਿਲਾਂ ਨਹੀਂ ਆਈ। ਤੇ ਬਾਕੀ ਬਾਅਦ 'ਚੋਂ ਇਹਦੇ ਹੁਣ ਵੀ ਮਸਟਾਈਟਿਸ ਆ ਗਈ ਸੀਗੀ ਤੇ ਇਹਨੇ ਪਹਿਲੀ ਵਾਰ ਦਿੱਤੀ ਹੈਗੀ ਗੋਲੂ ਟੂ ਦੀ ਕੱਟੀ। ਤੇ ਇਸ ਵਾਰ ਆਪਾਂ ਇਸ 'ਤੇ ਹਿਸਾਰ ਬੋਵਾਈਨ seman ਬੈਂਕ ਦੇ ਪੱਚੀ ਨੜਿਨਵੇਂ ਅੱਸੀ ਏਕਲੱਵਿਆ ਬੁੱਲ ਦਾ seman ਵਰਤਿਆ ਹੈਗਾ ਤੇ ਗੱਭਣ ਵੀ ਰਹਿ ਗਈ, ਕਿਉਂਕਿ ਇਹ ਦੁਬਾਰਾ ਨਹੀਂ ਬੋਲੀ ਤੇ ਗੱਭ ਡੋਕਾ ਵੀ ਕਰ ਗਈ ਸੀ। ਤੇ ਆ ਗਈ ਆਪਣੀ ਉਹ ਪਹਿਲੇ ਸੂਏ ਵਾਲੀ ਝੋਟੀ ਦੀ ਕੱਟੀ, ਤੇ ਕੱਟੀ ਹੈਗੀ ਆਪਣੇ ਗੋਲੂ ਟੂ ਦੀ। ਤੇ ਇਹ ਅਗਲੇ ਮਹੀਨੇ ਦੀ ਸਤਾਈ ਤਰੀਕ ਨੂੰ ਪੂਰੇ ਇੱਕ ਸਾਲ ਦੀ ਹੋ ਜਾਊਗੀ। ਤੇ ਹਾਲੇ ਆਪਾਂ ਇਹਨਾਂ ਦੀ ਕੋਈ ਜ਼ਿਆਦਾ ਖੁਰਾਕ ਚਾਲੂ ਨਹੀਂ ਕਰੀ, ਵੈਸੇ ਨੋਰਮਲ ਨੀਰੇ ਚਾਰੇ 'ਤੇ ਨੇ। ਤੇ ਬਾਕੀ ਇਹ ਆਪਣਾ ਕੱਟਾ ਹੈਗਾ ਜਿਹੜਾ, ਇਹ ਆਪਣੀ ਜਿਹੜੀ ਪਹਿਲੀ ਮੈਂਸ ਸੀਗੀ ਉਹਦੇ ਪੰਜਵੇਂ ਸੂਏ ਦਾ ਹੈਗਾ ਤੇ ਹੈਗਾ ਪੀ ਸੀ ਨੌ ਸੌ ਚੌਂਹਠ ਦਾ, ਤੇ ਹੁਣ ਇੱਕ ਸਾਲ ਦਾ ਹੋ ਗਿਆ ਇੱਕੀ ਤਰੀਕ ਨੂੰ। ਤੇ ਵਧੀਆ ਜੈਡ ਬਲੈਕ ਕੱਟਾ ਹੈਗਾ, ਵਧੀਆ ਰਿਜ਼ਲਟ ਆਏਗਾ।
ਤੇ ਬਾਕੀ ਆਪਣੀ ਇਹ ਝੋਟੀ ਦੇ ਵੀ ਇੱਕ ਦੋ ਦਿਨ 'ਚ ਸ਼ਾਇਦ ਏ ਆਈ ਕਰਵਾ ਦਈਏ, ਕਿਉਂਕਿ ਆਪਣੀ ਇਹ ਝੋਟੀ ਆਪਾਂ ਪਹਿਲਾਂ ਦੋ ਤਿੰਨ ਵਾਰ ਟਾਲਤੀ। ਪਹਿਲਾਂ ਆਪਾਂ ਏ ਆਈ ਨਹੀਂ ਕਰਵਾਈ ਕਿਉਂਕਿ ਛੋਟੀ ਸੀਗੀ। ਤੇ ਜਿਹੜੀ ਆਪਣੀ ਇਹ ਵੱਡੀ ਝੋਟੀ ਹੈਗੀ, ਤੇ ਇਸ 'ਤੇ ਆਪਾਂ ਲਵਾਇਆ ਹੈਗਾ ਹਿਸਾਰ ਬੋਇਨ seman ਬੈਂਕ ਦਾ ਯੋਧਾ ਬੁੱਲ ਦਾ seman ਸਤਾਨਵੇਂ ਚਾਲੀ ਇਕਾਹਠ ਦਾ। ਤੇ ਇਹਨੂੰ ਹੁਣ ਤੇਈ ਤਰੀਕ ਨੂੰ ਚੌਥਾ ਮਹੀਨਾ ਲੱਗ ਗਿਆ, ਤੇ ਦੇਖਣ ਤੋਂ ਪਤਾ ਲੱਗਦਾ ਹੈਗਾ ਵੀ ਗੱਭਣ ਰਹਿ ਗਈ। ਬਾਕੀ ਹੁਣ ਅੱਗੇ ਪਤਾ ਲੱਗ ਜੂਗਾ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਜੇ ਕਿਸੇ ਕੋਲ ਵੀ ਇਹਨਾਂ ਬੁੱਲਾਂ ਦੇ ਰਿਜ਼ਲਟ ਹੈਗੇ ਨੇ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।